ਵੱਡੀਆਂ ਗੱਡੀਆਂ, ਵੱਡੇ ਬੰਦੇ, ਛੋਟੇ ਬੰਦੇ ਨੂੰ ਕੌਣ ਪੁੱਛਦਾ? ਕੁੱਤੇ ਦੀ ਕਦਰ ਨਹੀਂ ਹੈਗੀ।
ਮਜ਼ਦੂਰ ਦੇ ਪੈਸੇ ਨਹੀਂ ਦਿੰਦਾ, 45 ਲੱਖ ਦੀ ਕੋਠੀ ਖੜੀ ਕਰ ਲੇਗਾ ਬੰਦਾ।
ਸ਼ਾਮ ਨੂੰ ਤਸਲਾ ਮਸਾਲਾ ਉਧਰ ਆਦਰ ਹੋ ਗਿਆ, ਉਹਦੇ ਪਿੱਛੇ ਰੌਲਾ ਪਾ ਲੈਂਦਾ, ਦਿਹਾੜੀ ਨਹੀਂ ਦਿੰਦਾ।
ਜਿਹੜਾ ਕੋਈ ਲੈ ਜਾਂਦਾ ਉਹ ਪੈਸੇ ਨਹੀਂ ਪੂਰੇ ਦਿੰਦਾ ਹੈਗਾ ਜੀ। ਹੁਣ ਕੀ ਕਰੀਏ, ਕੀ ਮਸਲਾ ਹੋਣਾ ਚਾਹੀਦਾ ਇਹ ਗੱਲ ਦਾ ਜੀ, ਮੈਨੂੰ ਦੱਸੋ ਪਹਿਲਾਂ।
ਦਿਹਾੜੀ ਤਾਂ ਮਿਲਦੀ ਨਹੀਂ, ਇਹ ਕੰਮਕਾਰ ਬਹੁਤ ਘੱਟ ਆ ਜੀ।
ਮੈਡਮ ਬੱਕਰੀ ਜਿਹੜੀ ਘਰੇ ਸਾਂਭਣੀ ਆ ਤੇ ਸ਼ਾਮ ਨੂੰ ਖਾਲੀ ਮੁੜਦੇ ਆ ਤੇ ਆ ਗਏ, ਘੁੰਮ ਫਿਰ ਕੇ ਆ ਗਏ, ਕੀ ਕਰੀਏ?
ਅੱਜ ਮਜ਼ਦੂਰ ਦਿਵਸ ਆ, ਕਿਵੇਂ ਮਜ਼ਦੂਰ ਦਿਵਸ ਮਨਾ ਰਹੇ ਆ ਜੀ?
ਮਜ਼ਦੂਰ ਦੇ ਦਿਵਸ ਜੀ ਆਏ ਆ ਜੀ, ਦੇਖੋ ਜੀ ਦਿਹਾੜੀ ਨਹੀਂ ਵਧੀ ਹੈਗੀ ਹੈ ਜੀ।
ਅੱਛਾ।
ਕੋਈ ਜਿਹੜਾ ਕੋਈ ਲੈ ਜਾਂਦਾ ਉਹ ਪੈਸੇ ਨਹੀਂ ਪੂਰੇ ਦਿੰਦਾ ਹੈਗਾ ਜੀ। ਹੁਣ ਕੀ ਕਰੀਏ, ਕੀ ਮਸਲਾ ਹੋਣਾ ਚਾਹੀਦਾ ਇਹ ਗੱਲ ਦਾ ਜੀ, ਮੈਨੂੰ ਦੱਸੋ ਪਹਿਲਾਂ।
ਨਹੀਂ, ਹੁਣ ਮੰਨ ਕੇ ਚਲੋ 9, 9:15, 9:30 ਹੋ ਗਏ ਆ ਤੇ ਹਜੇ ਤੱਕ ਕੋਈ ਨਹੀਂ ਆਏਗਾ ਲਿਜਾਣ ਵਾਸਤੇ?
ਨਾ ਜੀ, ਕੋਈ ਨਹੀਂ ਆਇਆ ਹੈਗਾ, ਬੱਚਾ ਨਹੀਂ ਆਇਆ ਹੈਗਾ।
ਗੁਜ਼ਾਰਾ ਹੋਈ ਜਾਂਦਾ ਵਧੀਆ?
ਗੁਜ਼ਾਰਾ ਤਾਂ ਜੀ ਬਸ ਐਂ ਹੋਈ ਜਾਂਦਾ ਜੀ। ਕੁਛ ਪੈਨਸ਼ਨ ਆ, ਪੈਨਸ਼ਨ ਵੀ ਨਹੀਂ ਸਾਡੀ ਵਧੀ ਹੈਗੀ। ਹੁਣ ਪੈਨਸ਼ਨ ਦਾ ਹੱਲ ਹੋਣਾ ਚਾਹੀਦਾ ਸਾਡਾ।
ਜਿਵੇਂ ਮਹਿੰਗਾਈ ਵਧੀਆ ਤੇ ਦਿਹਾੜੀ ਵੀ ਵਧੀਆ, ਪੈਸੇ ਵਧੀਆ ਕਿ ਉਨੇ ਹੀ ਚੱਲੀ ਜਾਂਦੇ?
ਦਿਹਾੜੀ ਦਾ ਜੀ 800 ਰੁਪਈਆ ਦਿੰਦੇ ਨੇ ਜੀ, ਵਿੱਚ ਵਿੱਚ ਕਹਿੰਦੇ ਨੇ ਜੀ ਅਸੀਂ ਇੰਨੇ ਦੇਵਾਂਗੇ।
ਹਾਂ,
ਹਾਂ,
ਮਿਸਤਰੀ ਕੀ ਹੈਗਾ?
ਮਿਸਤਰੀ ਦੀ ਦਿਹਾੜੀ ਆ ਜੀ ਇਹ।
ਘਰ ਵਧੀਆ ਚੱਲੀ ਜਾਂਦਾ, ਗੁਜ਼ਾਰਾ ਹੋਈ ਜਾਂਦਾ?
ਗੁਜ਼ਾਰਾ ਤਾਂ ਜੀ ਇਹੋ ਜਿਹੀ ਚੱਲੀ ਜਾਂਦਾ ਜੀ, ਹੁਣ ਕੀ ਕਰੀਏ ਜੀ ਹੁਣ।
ਟਾਈਮ ਹੀ ਟਪਾਉਣਾ।
ਉਹ ਤਾਂ ਜੀ ਚਲੋ ਮਾੜਾ ਮੋਟਾ ਜਿਹੋ ਜਿਹਾ ਹੁੰਦਾ ਕਰੀ ਜਾਂਦੇ ਆ ਜੀ, ਮਾੜਾ ਮੋਟਾ ਕੁਛ ਘਰ ਦੇ ਕਰੀ ਜਾਂਦੇ ਨੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮਜ਼ਦੂਰੀ ਕਰਦਿਆਂ ਨੂੰ?
ਮਜ਼ਦੂਰੀ ਕਰਦੇ ਨੂੰ ਜੀ ਸਾਨੂੰ ਹੋ ਗਿਆ ਜੀ 25 ਕੁ ਸਾਲ ਹੋ ਗਏ ਜੀ।
25 ਸਾਲ ਹੋ ਗਏ।
ਹਾਂਜੀ।
ਹਾਲਾਤ ਉਹੀ ਆ?
ਹਾਲਾਤ ਦਾ ਜੀ ਬਸ ਤੁਹਾਨੂੰ ਪਤਾ ਹੀ ਆ, ਮਾੜੇ ਮੋਟੇ ਬਦਲੇ ਨੇ, ਨਹੀਂ ਮਹਿੰਗਾਈ ਤੌਰ 'ਤੇ ਤਾਂ ਬਸ ਉਹੀ ਨੇ।
ਬਾਈ ਜੀ, ਕਿਵੇਂ ਕਿਵੇਂ labour ਦੇ ਨਾਲ ਘਰ ਦੇ ਗੁਜ਼ਾਰੇ ਸੋਹਣੇ ਚੱਲੀ ਜਾਂਦੇ ਆ?
ਕਿੱਥੇ ਜੀ, ਦਿਹਾੜੀ ਤਾਂ ਮਿਲਦੀ ਨਹੀਂ, ਇਹ ਕੰਮਕਾਰ ਬਹੁਤ ਘੱਟ ਆ ਜੀ। ਬੰਦੇ ਵਿਹਲੇ ਤੁਰਦੇ ਫਿਰਦੇ ਜੀ, ਦੇਖ ਲਓ ਮਹਿੰਗਾਈ ਦਾ ਟਾਈਮ ਆ ਜੀ।
ਖਰਚੇ ਨਹੀਂ ਪੂਰੇ ਹੁੰਦੇ?
ਖਰਚੇ ਕਿੰਨੇ ਪੂਰੇ ਹੁੰਦੇ ਜੀ। ਸਰਕਾਰ ਨੂੰ ਚਾਹੀਦਾ ਜੀ ਇਹਨਾਂ ਮਜ਼ਦੂਰਾਂ ਨੂੰ ਕੰਮ ਦੇਣ,
ਪੜ੍ਹੇ ਹੋਇਆਂ ਨੂੰ ਨੌਕਰੀ ਮਿਲੂ, ਅਨਪੜ੍ਹਾਂ ਨੂੰ ਵੀ ਨੌਕਰੀ ਮਿਲਣੀ ਚਾਹੀਦੀ ਹੈ।
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਚਾਹੀਦਾ ਜੀ।
ਹਾਂ, ਕੀ ਕਹਿੰਦੇ ਤੁਸੀਂ? ਕਹਿੰਦੇ ਆ
ਭਾਜੀ ਨੌਕਰੀ ਇਹਦਾ ਮਤਲਬ ਐ ਤਾਂ ਹੈ ਨਹੀਂ ਵੀ ਪੜ੍ਹੇ ਲਿਖਿਆਂ ਨੂੰ ਵੀ ਨੌਕਰੀ ਮਿਲਣੀ ਚਾਹੀਦੀ ਆ, ਜਿਹੜੇ ਅਨਪੜ੍ਹ ਨੇ ਮਜ਼ਦੂਰ ਉਹਨਾਂ ਨੂੰ ਵੀ ਨੌਕਰੀ ਮਿਲਣੀ ਚਾਹੀਦੀ ਹੈ ਫਿਰ।
ਹਾਂ
ਭਾਈ ਸਾਰੀ ਚੀਜ਼ ਦੀ ਰੇਟ ਵੱਧ ਗਏ, ਕੱਲਾ ਮਜ਼ਦੂਰੀ ਦਾ ਰੇਟ ਨਹੀਂ ਵਧਿਆ ਵੀਰੇ।
ਠੀਕ ਹੈ ਗੱਲ।
ਸਾਡਾ ਉਹੀ ਰੇਟ ਪੁਰਾਣਾ, ਉਸੇ 'ਤੇ ਅਸੀਂ ਗੁਜ਼ਾਰਾ ਕਰਦੇ ਹਾਂ। 500 ਦਾ ਨੋਟ ਭਾਜੀ 1 ਰੁਪਏ ਵਰਗਾ, ਸਾਡਾ ਪੂਰਾ ਪੂਰਾ ਸੂਰੀ ਸਰਦਾ। ਗਰੀਬ ਬੰਦੇ ਆ ਭਾਜੀ, ਰੋਜ਼ ਉਹੀ ਕਮਾਉਣਾ ਉਹੀ ਖਾਣਾ। ਸਾਡੀ ਕਿਰਪਾ ਕਰਕੇ ਰੇਟ ਦਿਹਾੜੀ ਦਾ ਵਧਾਇਆ ਜਾਵੇ।
ਬਾਈ, ਮਜ਼ਦੂਰੀ ਕਰਕੇ ਘਰ-ਬਾਰ ਪਾਇਆ ਜਾ ਸਕਦਾ?
ਨਹੀਂ ਜੀ ਨਹੀਂ, ਠੇਕੇਦਾਰ ਸਿਸਟਮ ਆ ਜੀ, ਠੇਕੇਦਾਰੀ ਸਿਸਟਮ ਆ।
ਅੱਜ ਦੇ ਟਾਈਮ ਪੈ ਸਕਦਾ।
ਬੜਾ ਮਜ਼ਦੂਰ ਦਾ ਧੂੰਆਂ ਕੱਢ ਕੇ ਰੱਖਦੇ ਨੇ ਤੇ ਸ਼ਾਮ ਨੂੰ 5 ਵਜੇ ਕਹਿ ਕੇ 5:30 6 ਵਜੇ ਛੱਡਦੇ ਨੇ ਤੇ 4 ਦਿਨ ਲਾ ਕੇ ਮਜ਼ਦੂਰ ਦਾ 2000 ਰੁਪਈਆ 1000 ਰੁਪਈਆ ਫਸ ਜਾਂਦਾ ਤੇ ਮਜ਼ਦੂਰ ਦੁਬਾਰੇ ਨਹੀਂ ਉਹਨਾਂ ਕੋਲ ਜਾਂਦਾ ਤੇ ਪੈਸੇ ਨਹੀਂ ਦਿੰਦੇ ਤੇ ਜਾਂਦਾ ਤੇ ਮਜ਼ਦੂਰ ਉਹੀ ਕੋਲੂ ਦੇ ਬਲਦ ਵਾਂਗ ਉੱਥੇ ਅੜਿਆ ਰਹਿੰਦਾ। ਮਜ਼ਦੂਰ ਦੀ ਕੋਈ ਨਹੀਂ ਸੁਣਦਾ, ਨਾ ਕੋਈ ਸਰਕਾਰ ਸੁਣੇ, ਨਾ ਕੋਈ ਆਮ ਆਦਮੀ ਬੰਦਾ ਕੋਈ ਹੋਰ ਆਮ ਸੁਣੇ। ਤੇ ਆਪਣੇ ਵੱਡੇ ਵੱਡੇ ਬੰਦੇ ਨੇ ਗੱਡੀ ਲੈ ਕੇ ਆਉਂਦੇ ਨੇ, ਵੱਡੀਆਂ ਗੱਡੀਆਂ, ਵੱਡੇ ਬੰਦੇ, ਛੋਟੇ ਬੰਦੇ ਨੂੰ ਕੌਣ ਪੁੱਛਦਾ?
ਜਿੰਨੇ
ਕਿਹੜਾ ਉਹ?
ਕੁੱਤੇ ਦੀ ਕਦਰ ਨਹੀਂ ਹੈਗੀ। ਸਕੂਲਾਂ ਦੇ ਵਿੱਚ ਕਹਿ ਦਿੰਦੇ ਨੇ ਕਾਪੀਆਂ ਲਿਆਓ ਬੱਚਿਆਂ ਦੀਆਂ, ਤੇ ਬੱਚਿਆਂ ਦੇ 10 ਸਬਜੈਕਟ ਨੇ ਤੇ ਉਹਨਾਂ ਨੂੰ 10 ਕਾਪੀਆਂ ਚਾਹੀਦੀਆਂ ਨੇ। ਤੇ ਤੁਸੀਂ ਲਾ ਲਓ 100 ਰੁਪਏ ਦੀ ਕਾਪੀ ਮੰਗਦੇ ਆ, ਜੇ ਵੱਡੀ ਲੈਂਦੇ ਆ, ਬੱਚਾ 2 ਮਹੀਨੇ ਲਈ ਕਾਪੀ ਲੈਂਦਾ।
ਰਸੋਈ ਵੱਖਰੀ,
ਰਸੋਈ ਵੱਖਰੀ, ਮੈਡਮ ਵੱਖਰੀ ਜਿਹੜੀ ਘਰੇ ਸਾਂਭਣੀ ਆ, ਤੇ ਸ਼ਾਮ ਨੂੰ ਖਾਲੀ ਮੁੜਦੇ ਆ ਤੇ ਆ ਗਏ, ਘੁੰਮ ਫਿਰ ਕੇ ਆ ਗਏ, ਕੀ ਕਰੀਏ?
ਜਵਾਬ ਦੇਣਾ।
ਹਾਂ ਹਾਂਜੀ ਹਾਂਜੀ। ਜੇ ਉਰੇ ਕੋਈ ਸਮਾਏਦਾਰ ਆਉਂਦਾ, ਕਹਿੰਦਾ ਲੈ ਪੈਸੇ ਇੰਨੇ ਮੰਗਦੇ ਤਾਂ ਨਸ਼ੇੜੀ ਨੇ। ਦੱਸੋ ਕਾਹਦਾ ਨਸ਼ੇੜੀ ਆ ਬੰਦਾ ਜਿਹੜਾ ਮਜ਼ਦੂਰੀ ਮੰਗਦਾ?
ਮੈਂ ਕਹਿੰਦਾ ਆਉਣ ਤੋਂ ਸਹੀ, ਪੜਾਕੇ ਕੱਢ ਦਾਂਗੇ ਫਿਰ।
ਸਰ ਦੁਨੀਆ ਬਹੁਤ ਲੰਗੀ ਹੋਈ ਆ, ਬਸ ਪਰਮਾਤਮਾ ਦੇ ਆਸਰੇ ਚੱਲਦੀ ਆ ਡੋਰੀ।
ਸਮਾਂ ਟਪਾਉਣੀ ਆ ਬਾਈ ਫਿਰ, ਸਮਾਂ ਹੀ ਟਪਾਉਣਾ।
ਹਾਂਜੀ, ਹੋਰ ਸਮਾਂ
ਸਮਾਂ ਕਿਉਂ ਟਪਾਉਣਾ ਫਿਰ?
ਸਮਾਂ ਨਹੀਂ ਟਪਾਉਣਾ ਵੀ।
ਹੀ ਟੱਪਣ ਵਾਲਾ ਕੰਮ ਆ। ਇਹਨਾਂ ਨੂੰ ਸੰਘਰਸ਼ 'ਚ ਲੈ ਕੇ ਆਉਣਾ, ਇਕੱਠੇ ਹੋ ਕੇ ਤੁਰੋ ਤੇ ਸੰਘਰਸ਼ 'ਚ ਲੈ ਕੇ ਆਓ ਤੇ ਕਰੋ।
ਤੇ ਸਾਡੀ ਦਿਹਾੜੀ ਵੱਧ ਤੋਂ ਵੱਧ ਵਧਾਓ ਵੀਰ ਜੀ, ਸਾਡੀ ਦਿਹਾੜੀ ਵਧਣੀ ਚਾਹੀਦੀ ਹੈ, ਕਿਉਂਕਿ ਅਸੀਂ ਕੰਮ ਵੀ ਸਾਡਾ ਬਹੁਤ ਔਖਾ ਹੈ।
ਸਾਡੀ ਕੌਣ ਸੁਣਦਾ? ਸਾਡੀ ਕੋਈ ਯੂਨੀਅਨ, ਕੋਈ ਆਮ ਕੋਈ ਨਿਊਜ਼ ਨਹੀਂ ਸੁਣਦੀ।
ਕਬੀਲਦਾਰੀ ਇਹਦਾ ਮਤਲਬ ਵੀ ਉੱਥੇ ਦੀ ਉੱਥੇ ਹੀ ਹੈ।
ਉੱਥੀ ਦੀ ਉੱਥੀ ਜੀ। ਬੱਚੇ ਵਿਆਹ ਪੜ੍ਹ ਲਏ, ਪਲੱਸ ਟੂਆਂ ਕਰ ਲਈਆਂ, ਬੱਚੇ ਵੀ ਵਿਹਲੇ, ਤੇ ਕੌਣ ਉਹਨਾਂ ਦੀ ਮੈਰਿਜ ਕਰੂਗਾ?
ਉਹੀ ਕਮਾਉਣਾ ਉਹੀ ਖਾਣਾ।
ਕਿਵੇਂ ਭਵਿੱਖ ਬਣੂਗਾ ਅੱਗੇ? ਜੇ ਗਰੀਬ ਨੇ ਬੱਚਾ ਵਿਆਹੁਣਾ, ਕਿਵੇਂ ਵਿਆਹੂਗਾ ਜੀ ਬੱਚਾ? ਵਿਆਹੂਗਾ ਜੀ ਬੱਚਾ? 500 ਨਾਲ ਬੱਚਾ ਵਿਆਹ ਲੂਗਾ ਜੀ?
ਪੰਜਾਬ ਸਰਕਾਰ ਨੂੰ ਸਾਡੀ ਇਹੀ ਮੰਗ ਹੈ ਸਰ, ਸਾਡੀ ਦਿਹਾੜੀ ਵੱਧ ਕੀਤੀ ਜਾਵੇ।
500 ਨਾਲ ਤਾਂ ਰੋਟੀ ਪਾਣੀ ਨਹੀਂ ਚੱਲਦਾ ਜੀ। ਸਰ ਬਸ ਚੁੱਪੇ ਭਲੀ ਆ। ਬੜੇ ਨਿਊਜ਼ਾਂ ਵਾਲੇ ਆਉਂਦੇ ਆ, ਹਰੇਕ ਨਿਊਜ਼ ਤੇ ਕਹਿੰਦੇ ਆ, ਕੋਈ ਨਹੀਂ ਸੁਣਦਾ।
ਜਿਹੜੀ ਕਿ ਚੀਜ਼ਾਂ ਦੇ ਰੇਟ ਵੱਧ ਚੁੱਕੇ ਨੇ
ਜੇ ਮਜ਼ਦੂਰ ਏਕਾ ਕਰਕੇ ਆ ਹੁਣ ਸ਼ੈੱਡ ਬਣਵਾਇਆ ਆਮ ਆਦਮੀ ਪਾਰਟੀ ਨੇ ਵਧੀਆ।
ਨਹੀਂ, ਜਿਹਨੇ 20-50 ਲੱਖ ਦੀ ਕੋਠੀ ਪਾਉਣੀ ਆ, ਉਹ 5-400 ਪਿੱਛੇ ਵੀ ਰੌਲਾ ਪਾ ਲੇਗਾ।
ਮੈਂ ਕਹਿੰਦਾ ਜੀ ਇੱਕ ਸ਼ਾਮ ਨੂੰ ਤਸਲਾ ਮਸਾਲਾ ਉੱਧਰ ਆਦਰ ਹੋ ਗਿਆ, ਉਹਦੇ ਪਿੱਛੇ ਰੌਲਾ ਪਾ ਲੈਂਦਾ, ਦਿਹਾੜੀ ਨਹੀਂ ਦਿੰਦਾ,
ਤੇ ਟਾਈਮ ਹੋਰ ਲੱਗ ਜਾ।
ਟਾਈਮ ਹੋਰ ਲਾ ਕੇ ਜਾ।
45 ਲੱਖ ਦੀ ਕੋਠੀ ਬਣਾ ਲਾਂਦਾ ਬੰਦਾ, ਮਜ਼ਦੂਰ ਦੇ ਪੈਸੇ ਦੇਣ ਲੱਗਿਆ ਬਸ ਉੱਥੇ ਹੀ ਬਹਿ ਗਿਆ ਜੀ।
ਹਾਂਜੀ, ਰੋਂਦਾ ਜੀ।
ਮਜ਼ਦੂਰ ਦੇ ਪੈਸੇ ਨਹੀਂ ਦਿੰਦਾ, 45 ਲੱਖ ਦੀ ਕੋਠੀ ਖੜੀ ਕਰ ਲੇਗਾ ਬੰਦਾ? ਜਦੋਂ ਮਜ਼ਦੂਰ ਦਿਹਾੜੀ ਲਾ ਕੇ ਹਟਦਾ, ਕਹਿੰਦਾ ਬਈ ਖੜ ਜਾ ਲੈ 10 ਮਿੰਟ, ਬਹਿ ਜਾ ਲੈ, ਕਿਧਰੇ ਨਹੀਂ ਤੂੰ, ਕਿਧਰੇ ਨੀ ਤੈਨੂੰ ਲੱਗੀ, ਕਿਧਰੇ ਨੀ ਤੈਨੂੰ ਖੋਹ ਲੱਗ ਰਹੀ, ਕਿਧਰੇ ਨੀ ਤੈਨੂੰ ਜਾਣਾ, ਤੈਨੂੰ ਜਾਣਾ ਤਾਂ ਉਰੇ ਹੀ ਆ, ਭਾਵੇਂ 10 ਕਿਲੋਮੀਟਰ ਤੇ ਜਾਣਾ ਭਾਈ।
ਜੇ 5:30 ਵਜੇ ਛੁੱਟੀ ਕਰਦੇ ਫਿਰ 7 ਵਜੇ ਆਉਂਦੇ ਆ। ਪੈਸੇ ਦਿੰਦੇ
ਨਹੀਂ, ਜਿਵੇਂ ਕਹਿੰਦੇ ਹੁੰਦੇ ਆ ਵੀ ਮਜ਼ਦੂਰ ਦੀ ਜਿਹੜੀ ਦਿਹਾੜੀ ਆ ਉਹਦਾ ਮੁੜਕਾ ਸੁੱਕਣ ਤੋਂ ਪਹਿਲਾਂ ਮਿਲ ਜਾਣੀ ਚਾਹੀਦੀ।
ਹਾਂ ਜੀ, ਮਿਲਣੀ ਚਾਹੀਦੀ ਆ ਵੀਰ, ਪਸੀਨਾ ਸੁੱਕਣ ਤੇ ਮਜ਼ਦੂਰੀ ਮਿਲਣੀ ਚਾਹੀਦੀ ਆ ਪਹਿਲਾਂ, ਬੰਦੇ ਦਾ
ਉਹ ਤਾਂ ਸਿਆਣੇ ਦੀਆਂ ਕਹਾਵਤਾਂ ਹੀ ਰਹਿ ਗਈਆਂ।
ਪਰ ਹੁਣ ਮਿਲਦੀ ਨਹੀਂ,
ਪਸੀਨਾ ਸੁੱਕਦਾ।
ਦਿੰਦੇ ਨਹੀਂ ਵੀਰ।
ਮਿਲਦੀ ਨਹੀਂ ਹੁਣ।
ਹੁਣ ਨਹੀਂ ਮਿਲਦੀ ਬੜੀ।
labour ਵਾਲਿਆਂ ਨੂੰ ਤਾਂ ਹਰ ਇੱਕ ਕਹਿ ਦਿੰਦਾ ਵੀਰ ਜੀ ਅੱਧਾ ਘੰਟਾ ਹੋਰ ਲਾ ਕੇ ਜਾਓ ਜੀ। ਸਰਕਾਰੀ ਬੰਦੇ ਨੂੰ ਕੋਈ ਨਹੀਂ ਕਹਿੰਦਾ ਜੀ ਦਫ਼ਤਰ 'ਚ।
ਹਾਂ,
ਅਸੀਂ ਲਾਉਂਦੇ ਹਾਂ ਜੀ, ਅਗਲਾ ਕਹਿੰਦਾ ਤੂੰ ਪੈਸੇ ਲੈ ਜਾਓ, 10 ਮਿੰਟ ਹੋਰ ਲਾ ਦਿਓ ਜੀ। ਸਾਨੂੰ ਤਾਂ ਇਹੀ ਕਹਿੰਦੇ ਆ ਜੀ ਅਗਲਾ ਹਰ ਇੱਕ ਬੰਦਾ ਜੀ।
ਸਰਕਾਰੀ ਬੰਦਾ 9:30 ਵਜੇ ਜਾਂਦਾ, 5 ਵਜੇ ਤੋਂ ਪਹਿਲਾਂ ਆ ਜਾਂਦਾ।
ਕੋਈ ਨਹੀਂ ਉਹ ਕਰਦਾ ਜੀ। ਸਰਕਾਰੀ ਦਫ਼ਤਰ 'ਚ ਆਪਾਂ ਜਾਂਦੇ ਹਾਂ, ਕੋਈ ਨਹੀਂ ਕਹਿੰਦਾ ਜੀ। 10 ਵਜੇ ਜਾਂਦੇ ਹਾਂ, ਨਾਲੇ ਤਨਖਾਹ ਪੁੱਛੋ ਜੀ ਕਿੰਨੀ ਇਹਨਾਂ ਦੀਆਂ। ਸਾਨੂੰ ਅਸੀਂ 550 ਰੁਪਇਆ ਦਿੰਦੇ ਹਾਂ ਜੀ। ਇਹ ਚੱਕਰ ਆ ਨਾ ਜੀ। ਸਾਨੂੰ ਤਾਂ ਹਰ ਇੱਕ ਇਹੀ ਕਹਿੰਦਾ ਲਾ ਦੇ 10 ਮਿੰਟ ਵੀਰੇ, ਕੁਛ ਨਹੀਂ ਹੁੰਦਾ।
ਸਾਡੇ ਮਜ਼ਦੂਰਾਂ ਦੀ
ਕੁਛ ਨਹੀਂ ਹੁੰਦਾ।
ਹਾਂ।
ਭਾਜੀ ਦਿਹਾੜੀ ਵਧਣੀ ਚਾਹੀਦੀ ਹੈ, ਠੀਕ ਹੈ ਜੀ। ਉਹਦੇ ਨਾਲ ਸਾਨੂੰ ਗੁਜ਼ਾਰਾ ਸਾਡਾ ਵਧੀਆ ਹੋਏਗਾ। ਸਾਰੇ ਕੋਈ ਬੰਦੇ ਰੇਟ ਤੋੜ ਕੇ ਨਹੀਂ ਜਾਂਦਾ ਜੀ, ਏਕਤਾ ਨਾਲ ਚੱਲ ਰਹੇ ਨੇਗੇ, ਠੀਕ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਪੰਜਾਬ ਸਰਕਾਰ ਨੂੰ ਵੀ ਸਾਡੀ ਦਿਹਾੜੀ ਵੱਧ ਤੋਂ ਵੱਧ ਵਧਾਈ ਜਾਵੇ ਜੀ।